ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਰਿਸਪੌਂਸ ਦੇ ਰਹੇ ਹੋ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Vocal Jaagmeet ਚੈਨਲ ਹਮੇਸ਼ਾ ਤੋਂ ਉਹਨਾਂ ਆਮ ਲੋਕਾਂ ਦੀ ਗੱਲ ਕਰਦਾ ਆਇਆ, ਉਹਨਾਂ ਆਮ ਲੋਕਾਂ ਦੀ, ਉਹਨਾਂ ਆਮ ਕੰਮੀਆਂ ਦੀ, ਉਹਨਾਂ ਆਮ ਔਰਤਾਂ ਦੀ, ਉਹਨਾਂ ਆਮ ਦਿਹਾੜੀਦਾਰਾਂ ਦੀ, ਉਹਨਾਂ ਆਮ ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦਾ ਆਇਆ ਜਿਨ੍ਹਾਂ ਦੀ ਤੱਕ ਕੋਈ ਵੀ ਨਹੀਂ ਪਹੁੰਚਦਾ। ਅਸੀਂ ਅਕਸਰ ਹੀ ਤੁਹਾਡੇ ਤੱਕ ਕੋਈ ਨਾ ਕੋਈ ਕਹਾਣੀਆਂ ਪਹੁੰਚਾਉਂਦੇ ਰਹਿੰਦੇ ਹਾਂ। ਤੁਸੀਂ ਉਹਨਾਂ ਨੂੰ ਬਹੁਤ ਪਿਆਰ ਵੀ ਦਿੰਦੇ ਹੋ, ਬਹੁਤ ਉਹਨਾਂ ਦੇ ਪ੍ਰਤੀ ਆਪਣੇ ਵਿਚਾਰ ਵੀ ਜ਼ਾਹਰ ਕਰਦੇ ਹੋ। ਤੇ ਅੱਜ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ ਹੈ। ਮੈਂ ਕੋਸ਼ਿਸ਼ ਕਰਿਆ ਕਰੂੰਗਾ ਕਿ ਇੱਕ ਹਫ਼ਤੇ 'ਚ ਇੱਕ ਵਾਰ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਿਆ ਕਰਾਂ। ਤੇ ਜੇਕਰ ਤੁਸੀਂ ਮੇਰੀ ਆਵਾਜ਼ ਸੁਣ ਰਹੇ ਹੋ ਤੇ ਆਵਾਜ਼ ਆਈ ਹੈ ਤਾਂ ਪਲੀਜ਼ ਤੁਸੀਂ ਮੈਨੂੰ ਦੱਸਿਓ ਕਿ ਆਵਾਜ਼ ਆ ਗਈ। ਤੇ ਤੁਸੀਂ ਆਪਣਾ ਕੋਈ ਗੱਲਬਾਤ ਵੀ ਜ਼ਰੂਰ ਦੱਸਿਓ ਜੇ ਕਿ ਕੀ ਕੀ ਤੁਸੀਂ ਚਾਹੁੰਦੇ ਹੋ, ਕੀ ਤੁਸੀਂ ਬਦਲਾਅ ਚਾਹੁੰਦੇ ਹੋ ਵੀਡੀਓ ਦੇ ਵਿੱਚ, ਕੀ ਤੁਹਾਨੂੰ ਚੰਗਾ ਲੱਗਦਾ ਹੈ, ਕੀ ਨਹੀਂ ਚੰਗਾ ਲੱਗਦਾ, ਇਹ ਪਲੀਜ਼ ਅੱਜ ਤੁਸੀਂ ਜ਼ਰੂਰ ਦੱਸਿਓ ਜੇ। ਇੱਕ ਸਾਲ ਪਹਿਲਾਂ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਸੀਗਾ ਕਿ Vocal Jaagmeet ਨਾਮ ਤੇ ਇੱਕ ਪਲੇਟਫਾਰਮ ਬਣਾਇਆ ਜਾਵੇ ਜਿਹਦੇ ਵਿੱਚ ਆਮ ਲੋਕਾਂ ਦੀ ਆਵਾਜ਼, ਆਮ ਲੋਕਾਂ ਦੀ ਗੱਲਬਾਤ ਰੱਖੀ ਜਾਵੇ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਉਹਨਾਂ ਹਰ ਲੋਕਾਂ ਤੱਕ ਤਾਂ ਦੁਨੀਆ ਪਹੁੰਚ ਜਾਂਦੀ ਹੈ, ਵੱਡੇ ਵੱਡੇ ਚੈਨਲ ਪਹੁੰਚ ਜਾਂਦੇ ਆ, ਵੱਡੀਆਂ ਵੱਡੀਆਂ ਸੰਸਥਾਵਾਂ ਪਹੁੰਚ ਜਾਂਦੀਆਂ ਜਿਨ੍ਹਾਂ ਦੀ ਕੋਈ ਨਾਮ ਹੁੰਦਾ, ਜਿਨ੍ਹਾਂ ਦੀ ਕੋਈ ਪਛਾਣ ਹੁੰਦੀ ਹੈ। ਪਰ ਅਸੀਂ ਇਹ ਨਹੀਂ ਸੋਚਿਆ ਸੀਗਾ ਵੀ ਕਿ ਅਸੀਂ ਕਿਸੇ ਦੀ ਪਛਾਣ ਵਾਲੇ ਦੀ interview ਕਰਾਂਗੇ ਜਾਂ ਪਛਾਣ ਵਾਲੇ ਦੇ ਵਿਚਾਰ ਤੁਹਾਡੇ ਤੱਕ ਲੈ ਕੇ ਆਵਾਂਗੇ। ਅਸੀਂ ਹਰ ਉਸ ਸ਼ਖਸ ਦੀ ਕੋਸ਼ਿਸ਼ ਕਰਦੇ ਹਾਂ ਪਹੁੰਚਣ ਦੀ ਕਿ ਜਿਹੜਾ ਜਿਹੜਾ ਵੀ ਆਮ ਹੈ, ਜਿਹਦੀ ਗੱਲ ਜੋ ਚਾਹੁੰਦਾ ਕਿ ਮੇਰੀ ਗੱਲ ਰੱਖੀ ਜਾਵੇ, ਤੇ ਪਰ ਉਹ ਆਪਣੀ ਉਸ ਦੀ ਗੱਲ ਕੋਈ ਸੁਣਦਾ ਨਹੀਂ। ਇਸ ਲਈ ਅੱਜ ਮੈਂ ਤੁਹਾਡੇ ਲਾਈਵ ਹੋ ਕੇ ਰੂਬਰੂ ਹੋਇਆ, ਗੱਲਾਂ ਬਾਤਾਂ ਕਰਾਂਗੇ ਅੱਜ ਆਪਾਂ। ਤੁਸੀਂ ਕਾਫੀ ਸਾਨੂੰ ਪਿਆਰ ਦਿੰਦੇ ਹੋ, ਕਾਫੀ ਚੰਗਾ ਰਿਸਪੌਂਸ ਹੁੰਦਾ ਤੁਸੀਂ ਤੇ ਤੁਸੀਂ ਜੁੜਦੇ ਵੀ ਰਹਿੰਦੇ ਹੋ। ਤੇ ਅੱਜ ਪਲੀਜ਼ ਜ਼ਰੂਰ ਜੁੜੋ ਤੇ ਮੈਨੂੰ ਤੁਹਾਡੇ ਸੁਝਾਵਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਇੱਕ ਸ਼ੁਰੂਆਤ 0 ਸਬਸਕ੍ਰਾਈਬਰ ਤੋਂ ਕੀਤੀ ਸੀ, ਫਿਰ ਇੱਕ ਹੋਇਆ, ਫਿਰ 100 ਹੋਏ, ਫਿਰ 1000 ਹੋਇਆ, ਫਿਰ 10,000 ਹੋਏ। ਹੁਣ ਆਪਾਂ ਅੱਗੇ ਨੂੰ ਵਧ ਰਹੇ ਹਾਂ। 13,700 ਤੋਂ ਵੱਧ ਦਾ ਇਹ ਪਰਿਵਾਰ ਹੋ ਚੁੱਕਿਆ। ਪਲੀਜ਼ ਕਮੈਂਟ ਜ਼ਰੂਰ ਕਰਿਓ ਜੇ ਕਿ ਤੁਸੀਂ ਕਿੱਥੋਂ ਕਿੱਥੋਂ ਮੈਨੂੰ ਦੇਖਦੇ ਹੋ, ਕਿੱਥੋਂ ਕਿੱਥੋਂ ਸਾਡੇ ਚੈਨਲ ਦੇ ਨਾਲ ਜੁੜੇ ਹੋ, ਕੀ ਕੀ ਤੁਸੀਂ ਕਿਹੜੀਆਂ ਕਿਹੜੀਆਂ ਸਾਡੀਆਂ ਵੀਡੀਓ ਪਸੰਦ ਕੀਤੀਆਂ, ਕਿਹੜੀਆਂ ਕਿਹੜੀਆਂ ਤੁਹਾਨੂੰ ਨਹੀਂ ਚੰਗੀਆਂ ਲੱਗੀਆਂ, ਕਿਉਂਕਿ ਹਰ ਵਾਰੀ ਪੂਰੇ ਦਾ ਪੂਰੇ ਪਰਫੈਕਟ ਵੀ ਨਹੀਂ ਅਸੀਂ ਕਹਿ ਸਕਦੇ ਕਿ ਅਸੀਂ ਹਰ ਚੰਗੀ ਵੀਡੀਓ ਹੀ ਲਿਆਉਂਦੇ ਹਾਂ, ਪਰ ਤੁਸੀਂ ਅਸੀਂ ਜੋ ਵੀ ਲੈ ਕੇ ਆਉਂਦੇ ਹਾਂ ਉਹਨੂੰ ਬਹੁਤ ਪਿਆਰ ਦਿੰਦੇ ਹੋ।
ਅਕਸਰ ਹੀ ਇਹ ਹੁੰਦਾ ਹੈ ਕਿ ਕਈ ਵਾਰੀ ਕੁਝ ਗਲਤੀਆਂ ਵੀ ਹੋ ਜਾਂਦੀਆਂ। ਇੱਕ ਵੀਡੀਓ ਸੀਗੀ, ਉਹਦੇ ਵਿੱਚ ਮੇਰਾ ਬੈਠਣ ਦਾ ਤਰੀਕਾ ਬਹੁਤ ਸਾਰੇ ਲੋਕਾਂ ਨੂੰ ਪਸੰਦ ਨਹੀਂ ਆਇਆ ਸੀਗਾ ਕਿ ਮੈਂ ਕੁਰਸੀ ਦੇ ਨਾਲ ਕੁਰਸੀ ਜੋੜ ਕੇ ਕਿਸੇ ਔਰਤ ਦੇ ਨਾਲ ਬੈਠਾ ਤੇ ਉਹ ਉਹਨਾਂ ਨੂੰ ਪਸੰਦ ਨਹੀਂ ਸੀ ਆਇਆ। ਇਸ ਲਈ ਮੇਰਾ ਨਜ਼ਰੀਆ ਜਾਂ ਉਸ ਵੀਡੀਓ ਦੇ ਪ੍ਰਤੀ ਜਾਂ ਉਹ ਵੀਡੀਓ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਸੀਗੇ ਕਿ ਕੁਝ ਲੋਕਾਂ ਨੂੰ ਬੈਠਣ ਦਾ ਮੇਰੀ ਨਹੀਂ ਸੀਗੀ, ਉਹ ਨਾ ਤਾਂ ਕੋਈ ਇੰਟੈਂਸ਼ਨ ਲਈ ਇਹ ਕੀਤਾ ਗਿਆ ਸੀਗਾ ਕਿ ਵੀ ਬੈਠਿਆ ਜਾਊਗਾ। ਉਹ ਭੈਣ ਦੀ ਕਹਾਣੀ ਐਸੀ ਸੀਗੀ ਕਿ ਕਹਾਣੀ ਸੁਣਦੇ ਸੁਣਦੇ ਮੈਨੂੰ ਪਤਾ ਨਹੀਂ ਲੱਗਿਆ ਕਿ ਮੇਰੀ ਬਾਂਹ ਇਸ ਤਰੀਕੇ ਨਾਲ ਕਿਵੇਂ ਕੁਰਸੀ ਤੇ ਹੋ ਗਈ। ਹਾਲਾਂਕਿ ਉਸ ਭੈਣ ਨੂੰ ਵੀ ਕੋਈ ਬਹੁਤਾ ਇਤਰਾਜ਼ ਨਹੀਂ ਸੀਗਾ, ਪਰ ਤੁਹਾਨੂੰ ਲੱਗਿਆ ਕਿ ਤੁਸੀਂ ਉਹ ਮੇਰੀ ਕੁਰਸੀ ਤੇ ਬੈਠਣ ਦਾ ਤਰੀਕਾ ਸਹੀ ਨਹੀਂ ਸੀ, ਇਸ ਲਈ ਤੁਹਾਨੂੰ ਲੱਗਿਆ। ਤੇ ਕਿਉਂਕਿ ਤੁਸੀਂ ਹੀ ਸਾਨੂੰ ਦੱਸਦੇ ਹੋ ਕਿ ਕੀ ਤੁਸੀਂ ਸਹੀ ਕਰ ਰਹੇ ਹੋ, ਕੀ ਗਲਤ ਕਰ ਰਹੇ ਹੋ, ਤੇ ਆਪ ਪਲੀਜ਼ ਇਸ ਲਈ ਇਹੋ ਜਿਹੀਆਂ ਗੱਲਾਂ ਤੁਸੀਂ ਜ਼ਰੂਰ ਦੱਸਦੇ ਰਿਹਾ ਕਰੋ। ਇਹੋ ਜਿਹੇ ਤੁਸੀਂ ਜ਼ਰੂਰ ਆਪਣਾ ਵਿਚਾਰ ਦੱਸਦੇ ਰਿਹਾ ਕਰੋ ਕਿ ਕਿਵੇਂ ਕਿਵੇਂ ਅਸੀਂ ਆਪਣੀ ਜਿਹੜੀ ਉਹਦੇ ਵਿੱਚ ਸੁਧਾਰ ਲਿਆ ਸਕੀਏ। ਕਮੈਂਟ ਪਤਾ ਨਹੀਂ ਕਿਉਂ ਨਹੀਂ ਤੁਹਾਡੇ ਸ਼ੋਅ ਨਹੀਂ ਹੋ ਰਹੇ ਜਾਂ ਤੁਸੀਂ ਕਰ ਨਹੀਂ ਰਹੇ, ਮੈਨੂੰ ਸਮਝ ਨਹੀਂ ਆ ਰਹੀ। ਕਮੈਂਟ ਕੋਈ ਤੁਹਾਡਾ ਹਾਲੇ ਤੱਕ ਸ਼ੋਅ ਹੋਇਆ ਨਹੀਂ, ਜਾਂ ਮੇਰੇ ਤੋਂ ਕਦੇ ਬੰਦ ਤਾਂ ਨਹੀਂ ਹੋ ਗਏ ਹੁਣ। ਮੈਂ ਗੱਲ ਕਰ ਰਿਹਾ ਸੀ ਕਿ ਬਹੁਤ ਸਾਰੀਆਂ ਗਲਤੀਆਂ ਵੀ ਹੋ ਜਾਂਦੀਆਂ ਜੋ ਸ਼ਾਇਦ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ। ਇੱਕ ਵੀਡੀਓ ਸੀਗੀ ਭੈਣ ਕਮਲਜੀਤ ਕੌਰ ਦੇ ਨਾਲ ਜਿਹੜੀ ਵੀਡੀਓ ਸੀ, ਮੈਂ ਉਦੋਂ ਕਾਫੀ ਵੀਡੀਓ ਦੇ ਵਿੱਚ ਉਸ ਤੋਂ ਤੱਕ ਜਵਾਬ ਤੁਹਾਨੂੰ ਨਹੀਂ ਦੇ ਪਾਇਆ, ਆਪਣਾ ਪੱਖ ਨਹੀਂ ਰੱਖ ਪਾਇਆ। ਇਸ ਲਈ ਸੋਚਿਆ ਕਿ ਮੈਂ ਉਹ ਆਪਣਾ ਪੱਖ ਜ਼ਰੂਰ ਰੱਖਾਂ ਤੇ ਆਪਣੀ ਗੱਲ ਜ਼ਰੂਰ ਕਰਾਂ ਕਿ ਉਹ ਕੋਈ ਮੇਰੇ ਵੱਲੋਂ ਕੋਈ ਜਾਣਬੁੱਝ ਕੇ ਨਹੀਂ ਹੋਇਆ ਸੀਗਾ ਕਿ ਬੈਠਣ ਦੀ ਉਹ ਗੱਲ ਸੀਗੀ ਜਿਹੜੀ, ਉਹ ਉਹਨਾਂ ਨੂੰ ਵੀ ਸ਼ਾਇਦ ਕੋਈ ਇਤਰਾਜ਼ ਨਹੀਂ ਸੀਗਾ, ਪਰ ਤੁਹਾਨੂੰ ਲੱਗਿਆ ਕਿ ਉਹ ਬੈਠਣ ਦਾ ਤਰੀਕਾ ਸਹੀ ਨਹੀਂ ਸੀਗਾ। ਇਸ ਲਈ ਮੈਂ ਮਾਫੀ ਵੀ ਚਾਹੁੰਦਾ ਤੇ ਅੱਗੇ ਤੋਂ ਵੀ ਅਗਲੀਆਂ ਵੀਡੀਓ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਹੈ ਕਿ ਸਹੀ ਤਰੀਕੇ ਦੇ ਨਾਲ ਬੈਠਿਆ ਜਾਵੇ, ਸਹੀ ਡਿਸਟੈਂਸ ਬਣਾਇਆ ਜਾਵੇ। ਤੁਸੀਂ ਸਾਨੂੰ ਲਾਈਵ ਚੈਟ ਦੇ ਵਿੱਚ ਮੈਸੇਜ ਕਰ ਸਕਦੇ ਹੋ ਕਿ ਬਈ ਜੀ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤੁਸੀਂ ਜਿਹੜੇ ਵੀ ਜੁੜੇ ਹੋ ਤਾਂ ਪਲੀਜ਼ ਦੱਸਿਓ ਕਿ ਤੁਸੀਂ ਕਿਵੇਂ ਸਾਡੇ ਨਾਲ ਜੁੜੇ ਹੋ, ਕਿਹੜੀਆਂ ਕਿਹੜੀਆਂ ਵੀਡੀਓ ਤੁਹਾਨੂੰ ਪਸੰਦ ਆਈਆਂ। ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰਿਓ ਜੇ, ਤਾਂ ਕਿ ਆਪਾਂ ਤੁਹਾਨੂੰ ਸ਼ਾਮਲ ਵੀ ਕਰ ਲਈਏ, ਤੁਹਾਡੇ ਵਿਚਾਰ ਵੀ ਜਾਣ ਲਈਏ ਕਿ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਕਿ Vocal Jaagmeet ਚੈਨਲ ਦੇ ਨਾਲ ਜੁੜੇ ਹੋਏ ਤੁਸੀਂ। ਤੇ ਤੁਹਾਡੇ ਕਰਕੇ ਹੀ Vocal Jaagmeet ਚੈਨਲ ਅੱਜ ਇੱਥੋਂ ਤੱਕ ਪਹੁੰਚ ਸਕਿਆ ਕਿ ਅਸੀਂ ਆਮ ਲੋਕਾਂ ਦੀ ਗੱਲ, ਆਮ ਲੋਕਾਂ ਦੀਆਂ ਭਾਵਨਾਵਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ।
ਤੇ ਚੈਟ ਤੁਸੀਂ ਕਰਦੇ ਹੋ। ਗਿੱਲ ਸਾਹਿਬ ਨੇ ਇਮੋਜੀਜ਼ ਭੇਜੇ ਆ। ਬਾਈ ਜੀ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ ਕਿੱਥੋਂ ਦੇਖਦੇ ਹੋ ਇਹ ਜ਼ਰੂਰ ਦੱਸਿਓ ਤੇ ਕਿਹੜੀਆਂ ਕਿਹੜੀਆਂ ਵੀਡੀਓ ਸਾਡੀਆਂ ਵਧੀਆ ਲੱਗੀਆਂ ਇਹ ਵੀ ਜ਼ਰੂਰ ਦੱਸਿਓ ਜੇ, ਤੇ ਕੀ ਕੀ ਤੁਸੀਂ ਬਦਲਣਾ ਚਾਹੁੰਦੇ ਹੋ ਇਹ ਵੀ ਜ਼ਰੂਰ ਸੁਝਾਅ ਦਿਓ ਜੇ, ਕਿਉਂਕਿ ਤੁਸੀਂ ਸਾਡੇ ਸਭ ਤੋਂ ਵੱਡੇ ਦੇਖਣ ਵਾਲੇ ਹੀ ਰੱਬ ਹੁੰਦੇ ਆ ਤੇ ਦੇਖਣ ਵਾਲੇ ਹੀ, ਤੁਹਾਡੇ ਕਰਕੇ ਹੀ ਇਹ Vocal Jaagmeet ਚੈਨਲ ਚੱਲ ਰਿਹਾ ਤੇ ਤੁਹਾਡੇ ਕਰਕੇ ਹੀ ਅਸੀਂ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਰਦੇ ਹਾਂ। ਹੋਰ ਗੱਲਬਾਤਾਂ ਇਹ ਹੈ ਕਿ ਬਾਈ ਜੀ, ਜੋ ਜੋ ਸਾਨੂੰ ਪਿਆਰ ਕਰਦੇ ਹੋ, ਜੋ ਜੋ ਤੁਸੀਂ ਪਿਆਰ ਦੇ ਰਹੇ ਹੋ, ਤਾਂ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਪਿਆਰ ਨੂੰ ਉਸੇ ਤਰੀਕੇ ਦੇ ਨਾਲ ਅਸੀਂ ਉਪਲਬਧ ਤੁਹਾਡੀਆਂ ਜਿਹੜੀਆਂ ਇੱਛਾਵਾਂ ਹੈ ਜਾਂ ਤੁਹਾਡੇ ਜਿਹੜੀ ਉਮੀਦਾਂ ਸਾਡੇ ਤੋਂ, ਉਹਨਾਂ ਨੂੰ ਅਸੀਂ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਜਾਂ ਉਸ ਉਮੀਦਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰੀਏ। ਦੂਰ ਦੂਰ ਤੇ ਜਾ ਕੇ ਅਸੀਂ ਬਹੁਤ ਵਧੀਆ ਕੰਟੈਂਟ, ਬਹੁਤ ਵਧੀਆ ਕਹਾਣੀਆਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਤੁਹਾਡੇ ਤੱਕ ਅਸੀਂ ਉਹ ਗੱਲਾਂ, ਉਹ ਜਿਹੇ ਤਜਰਬੇ ਲੈ ਕੇ ਆਉਂਦੇ ਹਾਂ ਕਿ ਜਿਹੜੇ ਸਾਡੀ ਸੋਚ ਨੂੰ, ਜਿਹੜੇ ਸਾਡੀ ਸੋਚਣੀ ਨੂੰ, ਜਿਹੜੀ ਸਾਡੇ ਸਮਾਜ ਦੀ ਸੋਚਣੀ ਆ, ਉਹਨੂੰ ਬਦਲਣ ਲਈ ਜ਼ਰੂਰ ਇੱਕ ਵਾਰ ਮਜਬੂਰ ਹੋਣਾ ਪੈਂਦਾ। ਅਕਸਰ ਹੀ ਤੁਸੀਂ ਕਹਾਣੀਆਂ ਸੁਣੀਆਂ, ਜ਼ਿਆਦਾਤਰ ਔਰਤਾਂ ਦੀਆਂ ਕਹਾਣੀਆਂ ਸਾਡੇ ਚੈਨਲ ਤੇ ਆਉਂਦੀਆਂ। ਗਿੱਲ ਸਾਹਿਬ ਨੇ ਹੋਰ ਇੱਕ ਹੱਥ ਭੇਜਿਆ, ਇਮੋਜੀਜ਼ ਭੇਜਿਆ। ਬਾਈ ਜੀ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਹੁਣ ਦੱਸ ਵੀ ਦਿਓ ਵੀ ਬਾਈ ਕਿ ਹੈ ਕਿੱਥੋਂ ਤੁਸੀਂ, ਕਿ ਕਿੱਥੋਂ ਸਾਨੂੰ ਦੇਖਦੇ ਹੋ, ਕਿ ਕਦੋਂ ਤੋਂ ਸਾਡੇ ਨਾਲ ਜੁੜੇ ਹੋ, ਤੇ ਆਪਣੇ ਵਿਚਾਰ ਵੀ ਜ਼ਰੂਰ ਬਾਈ ਜੀ ਕੋਈ ਲਿਖੋ ਤਾਂ ਜੋ ਆਪਾਂ ਤੁਹਾਡੇ ਨਾਲ ਤੁਹਾਡੇ ਵਿਚਾਰਾਂ ਦੀ ਸਾਂਝ ਪਾ ਸਕੀਏ ਤੁਹਾਡੇ ਸਾਰਿਆਂ ਦੇ ਨਾਲ। ਅੱਜ ਬੜੀ ਮੇਰੇ ਮਨ ਹੁੰਦਾ ਕਿ ਤੁਹਾਡੇ ਨਾਲ ਜੁੜਿਆ ਜਾਵੇ, ਪਰ ਕਈ ਵਾਰੀ ਮੈਨੂੰ ਹਿਸਾਬ ਕਿਤਾਬ ਜਿਹਾ ਘੱਟ ਆ ਲਾਈਵ ਹੋਣ ਦਾ, ਇਸ ਲਈ ਮੈਂ ਘੱਟ ਆਉਂਦਾ ਹੁੰਦਾ। ਪਰ ਹੁਣ ਕੋਸ਼ਿਸ਼ ਕਰਿਆ ਕਰਾਂਗੇ ਕਿ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਜਾਣ। ਮੈਂ ਗੱਲ ਕਰ ਰਿਹਾ ਸੀਗਾ ਕਿ ਉਹ ਗੱਲ ਮੈਂ ਕਲੀਅਰ ਕਰ ਦਿੱਤੀ ਕਿ ਜਿਹੜੇ ਤੁਸੀਂ ਬੈਠਣ ਦੇ ਮੇਰੇ ਤੇ ਕਮੈਂਟ ਬਹੁਤ ਸਾਰੇ ਲੋਕਾਂ ਨੇ ਕੀਤੇ ਸੀ, ਪਰ ਬਹੁਤ ਲੋਕਾਂ ਨੇ ਨਹੀਂ ਉਸ ਗੱਲ ਨੂੰ ਸਮਝਿਆ ਵੀ ਸੀ ਕਿ ਵੀ ਇਹ ਗੱਲ ਵੀ ਇੰਟੈਂਸ਼ਨਲੀ ਨਹੀਂ ਕੀਤੀ ਗਈ, ਕੋਈ ਸੋਚ ਸਮਝ ਕੇ ਨਹੀਂ ਕੀਤੀ ਗਈ, ਇਸ ਲਈ ਇਹਨੂੰ ਕਿਸੇ ਨੇ ਵੱਡਾ ਮੁੱਦਾ ਨਹੀਂ ਉਠਾਇਆ। ਪਰ ਬਹੁਤ ਸਾਰੀਆਂ ਔਰਤਾਂ ਦਾ ਵੀ ਕਮੈਂਟ ਸੀਗਾ, ਫੀਮੇਲਸ ਸੀਗੀਆਂ ਜਿਹੜੀਆਂ, ਤੇ ਉਹ ਵੀ ਉਹਨਾਂ ਨੇ ਵੀ ਕਿਹਾ ਸੀਗਾ। ਬਾਈ ਜੀ ਗਿੱਲ ਸਾਹਿਬ ਕਹਿ ਰਹੇ ਕਿ ਤੁਸੀਂ ਕਿੱਥੋਂ ਹੋ ਵੀਰ? ਮੈਂ ਵੀਰੇ ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ ਤੋਂ ਹਾਂ ਤੇ ਅਸੀਂ ਜੈਤੋ ਮੰਡੀ ਤੋਂ ਹੈਗੇ ਹਾਂ ਤੇ Vocal Jaagmeet ਚੈਨਲ ਜਿਵੇਂ ਤੁਸੀਂ ਜੁੜੇ ਹੋਏ ਹੋ, ਅਸੀਂ ਚਲਾ ਰਹੇ ਹਾਂ। ਇੰਸਟਾਗ੍ਰਾਮ ਤੇ ਵੀ ਹੈ ਤੇ ਫੇਸਬੁੱਕ ਤੇ ਵੀ ਹੈ ਤੇ YouTube ਤੇ ਵੀ। ਪੂਰੀਆਂ ਵੀਡੀਓ ਤੁਹਾਨੂੰ ਹਮੇਸ਼ਾ YouTube ਤੇ ਹੀ ਮਿਲਣਗੀਆਂ। ਤੇ ਹੁਣ ਗੱਲ ਕਰ ਰਿਹਾ ਸੀਗਾ ਕਿ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਕੋਈ ਚੱਕਰ ਨਹੀਂ ਬਈ, ਦੱਬੀ ਚੱਲੋ ਕੰਮ। ਬਹੁਤ ਸਾਰੇ ਲੋਕ ਆਲੋਚਨਾ ਵੀ ਕਰਦੇ ਆ, ਆਲੋਚਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਆਲੋਚਨਾ ਤੋਂ ਬਿਨਾਂ ਤੁਸੀਂ ਆਪਣੇ ਆਪ ਨੂੰ ਸੁਧਾਰ ਨਹੀਂ ਸਕਦੇ। ਜੇਕਰ ਤੁਹਾਨੂੰ ਕੋਈ ਇਹ ਨਹੀਂ ਕਹਿੰਦਾ ਕਿ ਤੁਸੀਂ ਬਈ ਆਹ ਗਲਤ ਕਰ ਰਹੇ ਹੋ, ਕਿਉਂਕਿ ਤੁਹਾਡਾ ਸੱਚਾ ਮਿੱਤਰ ਉਹੀ ਹੁੰਦਾ ਜਿਹੜਾ ਇਹ ਕਹਿੰਦਾ ਹੈ ਕਿ ਤੂੰ ਬਈ ਜੋ ਤੁਹਾਨੂੰ ਬੱਲੇ ਬੱਲੇ ਵਾਹ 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 ਕਰਾਉਂਦਾ ਰਹਿੰਦਾ, ਉਹ ਤੁਹਾਡਾ ਸੱਚਾ ਮਿੱਤਰ ਨਹੀਂ ਹੋ ਸਕਦਾ। ਇਸ ਲਈ ਆਲੋਚਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਆਲੋਚਨਾ ਨੂੰ ਐਕਸੈਪਟ ਕਰਨਾ ਵੀ ਓਨਾ ਜ਼ਰੂਰੀ ਹੈ। ਜਿਉਂ-ਜਿਉਂ ਉਹ ਕਮੈਂਟ ਆ ਰਹੇ ਸੀ ਤਾਂ ਮੇਰਾ ਮਨ ਸੀਗਾ ਕਿ ਕਿਸੇ ਵੀਡੀਓ ਦੇ ਵਿੱਚ ਜਾਂ ਕਿਸੇ interview ਦੇ ਵਿੱਚ ਹੀ ਦੱਸ ਦਿੱਤਾ ਜਾਵੇ, ਪਰ ਉਹ ਗੱਲ ਨਹੀਂ ਬਣਨੀ ਸੀਗੀ, ਕਿਉਂਕਿ ਕਿਸੇ ਦੇ ਪੱਖ ਦੇ ਲੈਣ ਗਏ ਸੀ ਆਪਾਂ, ਕਿਸੇ ਦੀ ਗੱਲ ਕਹਾਣੀ ਸੁਣ ਰਹੇ ਸੀ, ਉਹਦੇ ਵਿੱਚ ਆਪਾਂ ਆਪਦੀ ਗੱਲ ਨੂੰ ਦੱਬ ਦਈਏ ਤਾਂ ਫਿਰ ਉਹ ਗੱਲ ਬਣਦੀ ਨਹੀਂ ਹੁੰਦੀ। ਤੇ ਗਿੱਲ ਸਾਹਿਬ, ਤੁਸੀਂ ਦੱਸੋ ਬਈ ਜੀ ਕਿੱਥੋਂ ਹੋ ਤੇ ਤੁਸੀਂ ਵੀ ਕਮੈਂਟ ਕਰ ਰਹੇ ਹੋ ਤਾਂ ਪਲੀਜ਼ ਨਾਲ ਨਾਲ ਦੱਸੀ ਜਾਓ ਜੇ ਬਾਈ ਜੀ। ਜਿਹੜੇ ਜਿਹੜੇ ਤੁਸੀਂ ਜੁੜੇ ਹੋਏ ਹੋ ਤਾਂ ਪਲੀਜ਼ ਤੁਸੀਂ ਵੀ ਦੱਸੋ ਕਿ ਤੁਸੀਂ ਕਿੱਥੋਂ ਕਿੱਥੋਂ ਸਾਨੂੰ ਦੇਖਦੇ ਹੋ, ਜਾਂ ਕੋਈ ਤੁਹਾਡਾ ਕੋਈ ਵਿਚਾਰ ਹੈ ਜਾਂ ਕੋਈ ਸਾਡਾ ਸੁਝਾਅ ਹੈ ਕਿ ਤੁਸੀਂ Vocal Jaagmeet ਚੈਨਲ 'ਚ ਕੀ ਤਬਦੀਲੀਆਂ ਚਾਹੁੰਦੇ ਹੋ ਜਾਂ ਕੀ ਤੁਹਾਨੂੰ ਵਧੀਆ ਲੱਗਦਾ, ਉਹ ਜ਼ਰੂਰ ਦੱਸੋ। ਗਿੱਲ ਸਾਹਿਬ, ਤੁਸੀਂ ਵੀ ਦੱਸੋ ਬਾਈ ਜੀ ਵੀ ਕੀ ਤੁਹਾਨੂੰ ਚੰਗਾ ਲੱਗਦਾ ਜਾਂ ਕੀ ਤੁਸੀਂ ਬਦਲਣਾ ਚਾਹੁੰਦੇ ਹੋ, ਇਹ ਵੀ ਜ਼ਰੂਰ ਦੱਸਿਓ ਜੇ। ਨਾਲ ਆਪਣਾ ਸ਼ਹਿਰ ਵੀ ਦੱਸਿਓ ਜੇ ਵੀ ਕਿੱਥੇ ਹੋ, ਕਿੱਥੋਂ ਤੋਂ ਤੁਸੀਂ ਸਾਨੂੰ ਦੇਖਦੇ ਹੋ। ਗੱਲ ਆਪਾਂ ਕਰ ਰਹੇ ਸੀਗੇ ਕਿ ਆਲੋਚਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਲੋਚਨਾ ਤੋਂ ਬਿਨਾਂ ਬੰਦੇ ਨੂੰ ਨਹੀਂ ਪਤਾ ਲੱਗਦਾ ਕਿ ਉਹ ਗਲਤ ਜਾ ਰਿਹਾ ਕਿ ਸਹੀ ਜਾ ਰਿਹਾ, ਕਿਉਂਕਿ ਜੋ ਬੰਦਾ ਆਪ ਕਰ ਰਿਹਾ ਹੁੰਦਾ ਉਹਦੇ ਤੇ ਤਾਂ ਉਹਨੂੰ ਇਹੀ ਹੁੰਦਾ ਕਿ ਮੈਂ ਜੋ ਕਰ ਰਿਹਾ ਉਹ ਬਿਲਕੁਲ ਸਹੀ ਕਰ ਰਿਹਾ। ਪਰ ਜਿਉਂ-ਜਿਉਂ ਬੰਦੇ ਨੂੰ ਆਲੋਚਨਾ ਮਿਲਦੀ ਹੈ, ਜਿਵੇਂ-ਜਿਵੇਂ ਤੁਸੀਂ ਕਮੈਂਟ ਕਰਦੇ ਹੋ, ਜਿਵੇਂ-ਜਿਵੇਂ ਤੁਸੀਂ ਸੁਝਾਅ ਦਿੰਦੇ ਹੋ, ਤਾਂ ਉਹ ਸੁਝਾਵਾਂ ਦੇ ਨਾਲ ਜ਼ਰੂਰ ਪਤਾ ਲੱਗਦਾ ਵੀ ਮੇਰੀ ਡਾਇਰੈਕਸ਼ਨ ਜਿਹੜੀ ਜਾ ਰਹੀ ਆ ਉਹ ਕਿੱਧਰ ਨੂੰ ਹੈ, ਮੈਂ ਰਾਈਟ ਸਹੀ ਜਾ ਰਿਹਾ, ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਰਹੇ ਹਾਂ ਜਾਂ ਬਸ ਵੈਸੇ ਹੀ ਆਪਦੇ ਵੱਲੋਂ ਹੀ ਅਸੀਂ ਆਪਦਾ ਹੀ ਉੱਲੂ ਸਿੱਧਾ ਰੱਖਿਆ ਹੋਇਆ। ਇਸ ਲਈ ਪਲੀਜ਼ ਤੁਸੀਂ ਸਾਰੇ ਕਮੈਂਟ ਜ਼ਰੂਰ ਕਰੋ ਕਿ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ ਜਾਂ ਕੀ ਕੀ Vocal Jaagmeet ਚੈਨਲ ਤੇ ਆ ਰਹੀਆਂ ਵੀਡੀਓ ਦੇ ਵਿੱਚ ਕੀ ਸੁਧਾਰ ਚਾਹੁੰਦੇ ਹੋ, ਕੀ ਤੁਸੀਂ ਚਾਹੁੰਦੇ ਹੋ ਕਿ ਵੀਡੀਓ ਚੰਗੀਆਂ, ਜਾਂ ਹਾਂ ਇੱਕ ਹੋਰ ਖਾਸ ਗੱਲ ਕਿ ਤੁਸੀਂ ਚਾਹੁੰਦੇ ਹੋ ਕਿ ਸਮਾਂ ਬਦਲਿਆ ਜਾਵੇ, ਕਿਉਂਕਿ ਅਸੀਂ ਸਵੇਰ 8 ਵਜੇ ਬੁੱਧਵਾਰ, ਸ਼ੁੱਕਰਵਾਰ ਤੇ ਐਤਵਾਰ ਨੂੰ ਹੀ ਵੀਡੀਓ ਪਾਉਂਦੇ ਹਾਂ। ਅਸੀਂ 3 ਵੀਡੀਓ ਹਫਤੇ ਦੇ ਵਿੱਚ ਲੈ ਕੇ ਆਉਂਦੇ ਹਾਂ। ਸਵੇਰ 8 ਵਜੇ ਉਸ ਵੀਡੀਓ ਨੂੰ ਅਪਲੋਡ ਕਰ ਦਿੱਤਾ ਜਾਂਦਾ, ਤੁਹਾਡੇ ਤੱਕ ਤੁਹਾਡੀ ਕਚਹਿਰੀ ਦੇ ਵਿੱਚ ਰੱਖ ਦਿੱਤਾ ਜਾਂਦਾ ਤੇ ਤੁਸੀਂ ਉਸ ਨੂੰ ਮਾਣ ਸਤਿਕਾਰ ਪਿਆਰ ਦਿੰਦੇ ਹੋ। ਕੀ ਤੁਸੀਂ ਚਾਹੁੰਦੇ ਹੋ ਕਿ ਉਹ ਸਮਾਂ ਬਦਲ ਦਿੱਤਾ ਜਾਵੇ, ਇਹ ਵੀ ਜ਼ਰੂਰ ਦੱਸਿਓ ਜੇ।
ਮੈਂ ਕਾਫੀ ਦਿਨਾਂ ਦਾ ਸੋਚ ਰਿਹਾ ਸੀਗਾ ਕਿ ਸਮੇਂ ਬਾਰੇ ਵੀ ਜ਼ਰੂਰ ਦੱਸਿਆ ਜਾਵੇ। ਬਾਈ, ਜਿਹੜੇ ਜਿਹੜੇ ਤੁਸੀਂ ਦੇਖਦੇ ਹੋ, ਪਲੀਜ਼ ਕਮੈਂਟ ਕਰੋ ਕਿ ਤੁਸੀਂ ਤੁਹਾਡਾ ਨਾਮ ਵੀ ਜ਼ਰੂਰ ਦੱਸੋ ਵੀ ਤੁਸੀਂ ਕੌਣ ਕੌਣ, ਕਿੱਥੋਂ ਕਿੱਥੋਂ ਜੁੜੇ ਹੋ ਤੇ ਕਿਵੇਂ, ਕਦੋਂ ਤੋਂ ਸਾਡੇ ਨਾਲ ਜੁੜੇ ਹੋ ਤੇ ਕੀ ਕੀ ਤੁਹਾਡੇ ਨਾਮ ਹੈ। ਤੇ ਜ਼ਰੂਰ ਕੋਈ ਨਾ ਕੋਈ ਕਮੈਂਟ ਕਰੋ ਤੇ ਆਪਾਂ ਤੁਹਾਡੇ ਵੀ, ਕਿਉਂਕਿ ਜਿਵੇਂ ਗਿੱਲ ਸਾਹਿਬ ਨੇ ਕਮੈਂਟ ਕੀਤੇ ਹੋਏ ਨੇ ਬਈ ਤੁਹਾਡਾ ਜਦੋਂ ਕਮੈਂਟ ਆਊਗਾ ਤਾਂ ਮੈਨੂੰ ਬੜੀ ਖੁਸ਼ੀ ਹੋਣੀ ਹੈ ਵੀ ਕੋਈ ਸਾਡਾ ਪਰਿਵਾਰ ਦਾ ਇੱਕ ਮੈਂਬਰ, ਕਿਉਂਕਿ Vocal Jaagmeet ਚੈਨਲ ਤੇ 13,700 ਤੋਂ ਵੱਧ ਸਬਸਕ੍ਰਾਈਬਰ ਹੋ ਗਏ ਨੇ ਤੇ ਇਹ ਹੁਣ ਮੇਰਾ ਪਰਿਵਾਰ ਹੈ ਤੇ ਮੈਂ ਚਾਹੁੰਦਾ ਕਿ ਮੈਂ ਪਰਿਵਾਰ ਦੇ ਨਾਲ, ਇਸ ਦੇ ਨਾਲ ਜੁੜਿਆ ਕਰਾਂ, ਗੱਲਬਾਤ ਕਰਿਆ ਕਰਾਂ, ਤੁਹਾਡੀਆਂ ਸਲਾਹਾਂ ਲਵਾਂ, ਤੁਹਾਡੀਆਂ ਸੁਜੈਸ਼ਨ ਲਵਾਂ ਕਿ ਤੁਸੀਂ ਕੀ ਸੋਚਦੇ ਹੋ, ਕਿਵੇਂ ਕਿਵੇਂ ਤੁਸੀਂ ਆਪਣਾ ਚਾਹੁੰਦੇ ਹੋ ਕਿ Vocal Jaagmeet ਚੈਨਲ ਤੁਹਾਡੇ ਸਿਰ ਤੇ ਹੀ ਚੱਲਦਾ ਹੈ। Vocal Jaagmeet ਚੈਨਲ ਨੂੰ ਤੁਸੀਂ ਪਿਆਰ ਦਿੰਦੇ ਹੋ ਤਾਂ Vocal Jaagmeet ਚੈਨਲ ਚੱਲਦਾ ਹੈ। ਜੇਕਰ ਤੁਸੀਂ ਖੁਸ਼ ਹੋਵੋਗੇ ਤਾਂ ਹੀ Vocal Jaagmeet ਚੈਨਲ ਅੱਗੇ ਜਾ ਸਕੂਗਾ। ਇਸ ਲਈ ਤੁਹਾਡੇ ਸੁਝਾਅ ਬਹੁਤ ਜ਼ਰੂਰੀ ਹੈ। ਤੁਸੀਂ ਪਲੀਜ਼ ਸੁਝਾਅ ਦਿਓ, ਕਮੈਂਟ ਲਿਖੋ। ਮੈਨੂੰ ਐਡ ਨਹੀਂ ਕਰਨਾ ਆਉਂਦਾ। ਜੇਕਰ ਤੁਸੀਂ ਕੋਈ ਐਡ ਵੀ ਹੋਣਾ ਚਾਹੁੰਦਾ ਬਾਈ ਤਾਂ ਮੇਰੇ ਨਾਲ ਜ਼ਰੂਰ ਉਹ ਉਸ ਤਰੀਕੇ ਦੇ ਨਾਲ ਕੋਈ ਕਰ ਲਓ ਤੇ ਮੈਂ ਐਡ ਕਰ ਲੂੰਗਾ ਬਾਈ ਨੂੰ ਵੀ ਕੋਈ ਜਦੋਂ ਮੈਨੂੰ ਉਹ ਆਊਗੀ। ਤੇ ਪਲੀਜ਼ ਤੁਸੀਂ ਆਪਣੇ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰੋ। ਦੂਸਰੀ ਗੱਲ ਇਹ ਹੈ ਕਿ ਜਦੋਂ ਜਦੋਂ ਅਸੀਂ ਹਾਂ, ਸਾਨੂੰ ਅਕਸਰ ਹੀ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਬਾਈ ਜੀ, ਤੁਸੀਂ interview ਦੇ ਕਿੰਨੇ ਪੈਸੇ ਲਓਗੇ? ਜਦੋਂ ਵੀ ਕਈ ਵਾਰੀ ਕਿਸੇ ਨੇ ਕੋਈ ਹੁੰਦਾ ਕਿ ਤੁਸੀਂ interview ਕਰਵਾਉਣੀ ਹੈ ਜਾਂ ਉਹ ਕਰਵਾਉਣੀ ਹੈ, ਕਈ ਵਾਰੀ ਲੋਕ ਪੁੱਛਦੇ ਆ ਤੇ ਵੀ interview ਦੇ ਪੈਸੇ ਲੱਗਦੇ ਆ। ਬਾਈ ਜੀ, interview ਦਾ ਕੋਈ ਪੈਸਾ ਨਹੀਂ ਲੱਗਦਾ। ਤੇ ਕਿਉਂਕਿ ਜਿਨ੍ਹਾਂ ਦੀ ਅਸੀਂ interview ਕਰਦੇ ਹਾਂ, ਉਹਨਾਂ ਕੋਲੇ ਵਿਚਾਰਿਆਂ ਕੋਲੇ ਮਸਾਂ ਹੀ ਆਪਦੇ ਗੁਜ਼ਾਰੇ ਜੋਗੇ ਪੈਸੇ ਹੁੰਦੇ ਆ, ਉਹ ਪੈਸੇ ਕਿੱਥੋਂ ਦੇ ਦੇਣਗੇ? ਇਸ ਲਈ ਅਸੀਂ interview ਦਾ ਕੋਈ ਵੀ ਪੈਸਾ ਨਹੀਂ ਲੈਂਦੇ ਤੇ interview ਦੇ ਨਾ ਹੀ ਅਸੀਂ ਕੋਈ ਪੈਸੇ ਦਿੰਦੇ ਹਾਂ, ਕਿਉਂਕਿ ਸਾਡੇ ਕੋਲੇ ਵੀ ਪੈਸੇ ਦੇਣ ਨੂੰ ਹੈ ਨਹੀਂ ਗੇ। ਇਸ ਲਈ ਅਸੀਂ ਤੁਹਾਡੇ ਤੱਕ ਪਹੁੰਚਦੇ ਹਾਂ, ਆਪਣਾ ਖਰਚਾ ਕਰਕੇ ਪਹੁੰਚਦੇ ਹਾਂ ਤੇ ਪਰ ਅਸੀਂ ਨਾ ਤਾਂ ਪੈਸਾ ਦਿੰਦੇ ਹਾਂ ਤੇ ਨਾ ਹੀ ਪੈਸਾ ਲੈਂਦੇ ਹਾਂ। ਮੈਨੂੰ ਪਤਾ ਹੈ ਜੇਕਰ ਅਸੀਂ ਕਹਿ ਦਿਆਂਗੇ ਕਿ ਅਸੀਂ ਇੰਨੇ ਪੈਸੇ ਲਵਾਂਗੇ ਤਾਂ ਉਹ ਆਮ ਬੰਦਾ ਜਿਸ ਦੀ interview ਕਰਨ ਦੀ ਇੱਛਾ ਹੈ ਜਾਂ ਉਹ ਗਰੀਬ ਬੰਦਾ ਜੋ ਚਾਹੁੰਦਾ ਹੈ ਕਿ ਮੇਰੀ interview ਹੋ ਜਾਏ ਜਾਂ ਮੈਂ ਆਪਣੀ ਗੱਲ ਲੋਕਾਂ ਤੱਕ ਰੱਖ ਲਾਂ, ਉਹ ਫਿਰ ਕਹਿ ਦੂਗਾ ਕਿ ਬਈ ਮੇਰੇ ਕੋਲੇ ਤਾਂ ਪੈਸੇ ਹੈ ਨਹੀਂ ਗੇ ਤੇ ਮੈਂ ਫਿਰ ਕਿੱਥੋਂ interview ਕਰਦਾ। ਇਸ ਲਈ interview ਕਰਨ ਦਾ, interview ਕਰਵਾਉਣ ਦਾ ਨਾ ਤਾਂ ਕੋਈ ਪੈਸਾ ਲੱਗਦਾ ਤੇ ਨਾ ਹੀ ਕੋਈ ਪੈਸਾ ਅਸੀਂ ਦਿੰਦੇ ਹਾਂ ਤੇ ਨਾ ਹੀ ਅਸੀਂ ਕੋਈ ਲੈਂਦੇ ਹਾਂ ਪੈਸਾ। ਇਸ ਲਈ ਮੈਨੂੰ ਬਹੁਤ ਕਈ ਵਾਰੀ ਮੈਸੇਜ ਆਉਂਦੇ ਆ ਕਿ ਬਈ ਜੀ ਵੀ interview ਦਾ ਪੈਸੇ ਤਾਂ ਨਹੀਂ ਲੱਗ ਜਾਣਗੇ ਕਿਤੇ? ਪੈਸਾ ਕੋਈ ਨਹੀਂ interview ਦਾ ਲੱਗਣਾ। ਇਸ ਲਈ ਤੁਸੀਂ ਜਦੋਂ ਵੀ ਆਪਣੇ ਕੋਈ ਮਨ 'ਚ ਕੋਈ ਗੱਲ ਹੈ, ਮਨ 'ਚ ਕੋਈ ਵਿਚਾਰ ਹੈ ਤਾਂ ਜ਼ਰੂਰ ਉਹ ਆਪਣਾ ਸ਼ੇਅਰ ਕਰਿਆ ਕਰੋ। ਦੱਸ ਸਕਦੇ ਹੋ ਮੈਨੂੰ ਜਦੋਂ ਮਰਜ਼ੀ। ਮੇਰਾ ਡਿਸਕ੍ਰਿਪਸ਼ਨ ਦੇ ਵਿੱਚ, ਹਰ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ WhatsApp ਦਾ ਨੰਬਰ ਦਿੱਤਾ ਹੋਇਆ, ਤੁਸੀਂ ਉਸ 'ਤੇ ਮੈਸੇਜ ਕਰੋ ਕਿ ਤੁਸੀਂ interview, ਮੈਂ ਤੁਹਾਨੂੰ ਕਾਲ ਕਰੂੰਗਾ ਤੇ interview ਜਦ ਤੁਹਾਡੇ ਕੋਲ ਆ ਕੇ ਕਰਾਂਗੇ। ਕਈ ਵਾਰੀ ਇਹ ਹੁੰਦਾ ਵੀ ਕਿ ਬਹੁਤ ਜ਼ਿਆਦਾ ਦੂਰੀ ਹੋਵੇ ਤਾਂ ਆਪਾਂ ਇਹ ਵੀ ਕਰ ਲੈਂਦੇ ਹਾਂ ਕਿ ਅੱਧਾ ਕੁ ਥੋੜ੍ਹਾ ਜਿਹਾ ਤੁਸੀਂ ਆ ਜਾਓ ਤੇ ਥੋੜ੍ਹੇ ਜਿਹੇ ਅਸੀਂ ਆ ਜਾਈਏ। ਉੱਥੇ ਆ ਕੇ ਤਾਂ ਥੋੜ੍ਹਾ ਜਿਹਾ ਮਸਲਾ ਇੰਨਾ ਕੁ ਤਾਂ ਹੱਲ ਕਰਨਾ ਪੈਂਦਾ। ਬਾਕੀ ਅਸੀਂ ਕੋਈ ਖਰਚਾ ਤੁਹਾਡਾ ਨਹੀਂ ਕਰਾਉਂਦੇ। ਅਸੀਂ ਨਾ ਤੁਹਾਡੇ ਤੋਂ ਕੋਈ ਚਾਹ ਪੀਂਦੇ ਹਾਂ, ਨਾ ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਸਾਨੂੰ ਕੁਛ ਖਾਣਾ ਖਵਾਓ, ਨਾ ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਸਾਨੂੰ ਪੈਸੇ ਦਿਓ। ਅਸੀਂ ਕੋਈ ਖਰਚਾ ਨਹੀਂ ਕਰਵਾਉਂਦੇ interview ਦਾ, ਅਸੀਂ ਆਪ ਤੁਹਾਡੇ ਕੋਲੇ ਪਹੁੰਚਦੇ ਹਾਂ। ਬਸ ਇੰਨਾ ਕੁ ਹੁੰਦਾ ਵੀ ਜਦੋਂ ਬਹੁਤ ਜ਼ਿਆਦਾ ਦੂਰ ਹੋਵੇ ਤਾਂ ਅਸੀਂ ਉਦੋਂ ਥੋੜ੍ਹਾ ਜਿਹਾ ਇਹ ਕਰਦੇ ਹਾਂ ਕਿ ਵੀ ਤੁਹਾਨੂੰ ਥੋੜ੍ਹਾ ਜਿਹਾ, ਜਿਵੇਂ ਜੇਕਰ ਕੋਈ 100-150 ਕਿਲੋਮੀਟਰ ਹੈ ਤਾਂ ਅਸੀਂ ਕਹਿੰਦੇ ਹਾਂ ਕਿ ਬਈ ਤੁਸੀਂ 50 ਕਿਲੋਮੀਟਰ ਆ ਜਾਓ, ਅਸੀਂ 100 ਕਿਲੋਮੀਟਰ ਆ ਜਾਂਗੇ। ਤਾਂ ਐਂ ਥੋੜ੍ਹਾ ਜਿਹਾ ਅਸੀਂ ਇੱਕ ਕਰ ਲੈਂਦੇ ਹਾਂ, ਪਰ ਵੈਸੇ ਅਸੀਂ ਕੋਈ ਪੈਸਾ ਨਹੀਂ ਲੈਂਦੇ। ਇਸ ਲਈ ਤੁਸੀਂ ਜਦੋਂ ਬੇਝਿਜਕ ਹੋ ਕੇ ਮੈਨੂੰ ਮੈਸੇਜ ਕਰੋ, ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨੰਬਰ ਹੈ ਜਾਂ ਮੈਂ ਵੈਸੇ ਵੀ ਬੋਲ ਦੇਣਾ 8872963883। ਇਹਦੇ 'ਤੇ ਮੈਸੇਜ, ਕਾਲ ਨਹੀਂ ਲੱਗਣੀ, ਤੁਸੀਂ ਮੈਸੇਜ ਕਰ ਸਕਦੇ ਹੋ। ਮੈਸੇਜ ਕਰੋਗੇ ਤਾਂ ਤੁਹਾਨੂੰ ਨਾਲ ਦੀ ਨਾਲ ਰਿਪਲਾਈ ਮਿਲੂਗਾ। ਜੇ ਨਹੀਂ ਵੀ ਨਾਲ ਦੀ ਨਾਲ ਮਿਲ ਪਾਊਗਾ ਤਾਂ ਤੁਹਾਨੂੰ ਕੁਛ ਨਾ ਕੁਛ ਸਮੇਂ ਬਾਅਦ ਆਪਣੇ ਆਪ ਰਿਪਲਾਈ ਕਰੂਗਾ ਜਾਂ ਮੈਂ ਕਾਲ ਕਰੂੰਗਾ। ਤੇ ਤੁਸੀਂ ਬਾਈ ਜੀ ਜਿੱਥੋਂ ਜਿੱਥੋਂ ਮੈਨੂੰ ਦੇਖ ਰਹੇ ਹੋ, ਜਿੱਥੋਂ ਜਿੱਥੋਂ ਤੁਸੀਂ ਮੇਰੇ ਨਾਲ ਜੁੜੇ ਹੋ, ਤਾਂ ਪਲੀਜ਼ ਕਿਰਪਾ ਕਰੋ ਆਪਣਾ ਆਪਣਾ ਨਾਮ ਜ਼ਰੂਰ ਕਮੈਂਟ ਕਰੋ ਤਾਂ ਮੈਂ ਤੁਹਾਡੇ ਨਾਮ ਲੈ ਸਕਾਂ, ਤੁਹਾਡਾ ਮੈਨੂੰ ਪਤਾ ਲੱਗ ਸਕੇ, ਆਪਣੀ ਜਾਣ ਪਛਾਣ ਹੋ ਜਾਵੇ ਵੀ ਕੌਣ ਕੌਣ ਪਰਸਨਲੀ ਆਪਣੇ ਇੱਕ ਰਿਸ਼ਤਾ ਬਣੇ, ਕਿਉਂਕਿ Vocal Jaagmeet channel ਦਾ ਪਰਿਵਾਰ ਹੁਣ 10,000 ਤੋਂ ਵੱਡਾ ਹੋ ਚੁੱਕਿਆ। ਇਸ ਲਈ ਮੈਂ ਚਾਹੁੰਦਾ ਕਿ ਸਾਰੇ ਆਪਾਂ ਇੱਕ ਦੂਜੇ ਨੂੰ ਵਧੀਆ ਤਰੀਕੇ ਦੇ ਨਾਲ ਜਾਣੀਏ ਤੇ ਹਰ ਸੰਡੇ ਨੂੰ ਸ਼ਾਮ ਨੂੰ 5 ਵਜੇ ਹੁਣ ਆਪਾਂ ਮਿਲਿਆ ਕਰਾਂਗੇ। ਮੈਂ ਪਹਿਲਾਂ ਵੀ ਲਾਈਵ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਹੀਆਂ ਕਿ ਆਪਾਂ ਹੁਣ ਆਇਆ ਕਰਾਂਗੇ, ਪਰ ਨਹੀਂ, ਹੁਣ ਰੈਗੂਲਰ ਹੁਣ ਤੋਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤੇ ਤੁਸੀਂ ਮੈਨੂੰ ਆਪਣੇ ਵਿਚਾਰ, ਆਪਣੇ ਸੁਝਾਅ ਦਿੰਦੇ ਰਹੋ, ਤੁਸੀਂ ਸਾਡੇ ਨਾਲ ਜੁੜੇ ਰਹੋ, ਸਾਨੂੰ ਪਿਆਰ ਦਿੰਦੇ ਰਹੋ। ਇਹ ਤੁਹਾਡੇ ਪਿਆਰ ਤੋਂ ਵੱਧ ਸਾਡੇ ਲਈ ਹੋਰ ਕੁਝ ਵੀ ਨਹੀਂ ਹੈ, ਕਿਉਂਕਿ ਤੁਸੀਂ ਇੰਨਾ ਸਾਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦੇ ਰਹੇ ਹੋ, ਬਹੁਤ ਸਾਡੀਆਂ ਉਮੀਦਾਂ ਤੋਂ ਵੱਧ ਸਾਨੂੰ ਰਿਸਪੌਂਸ ਦੇ ਰਹੇ ਹੋ। ਇਸ ਲਈ ਮੈਂ ਤੁਹਾਡਾ ਦੇਣਾ ਦੇ ਨਹੀਂ ਸਕਦਾ। ਇਸ ਲਈ ਹੁਣ ਮੈਂ ਚਾਹੁੰਦਾ ਕਿ ਆਪਾਂ ਹੁਣ ਹਰ ਹਫਤੇ ਰਿਸ਼ਤਾ ਇੱਕ ਜੋੜੀਏ, ਆਪਣੀ ਗੱਲਬਾਤ ਰੱਖਿਆ ਕਰੀਏ। ਤੁਸੀਂ ਮੈਨੂੰ ਕੋਈ ਸੁਝਾਅ ਦਿਓ, ਮੈਂ ਤੁਹਾਡੇ ਵਿਚਾਰ ਜਾਣਾਂ, ਤੁਸੀਂ ਮੇਰੀਆਂ ਗੱਲਾਂ ਜਾਣੋ, ਤੁਸੀਂ ਕੋਈ ਗੱਲ ਕਰੋ ਤੇ ਮੈਂ ਉਸ ਗੱਲ ਦਾ ਜਵਾਬ ਦੇਵਾਂ ਤੇ ਆਪਣਾ ਉਸ ਵਿਚਾਰ ਚਰਚਾ ਸ਼ੁਰੂ ਹੋ ਜੇ। ਇਸ ਲਈ ਕਮੈਂਟ 'ਚ ਆਪਣਾ ਨਾਮ, ਆਪਣਾ ਸ਼ਹਿਰ ਜਾਂ ਕਦੋਂ ਤੁਹਾਨੂੰ ਕਿਹੜੀ ਵੀਡੀਓ ਪਸੰਦ ਆਈ ਹੈ ਜਾਂ ਕਿਹੜੀ ਗੱਲ ਸਾਡੀ ਨਹੀਂ ਪਸੰਦ ਜਾਂ ਤੁਸੀਂ ਕੀ ਬਦਲਾਅ ਚਾਹੁੰਦੇ ਹੋ, ਇਹ ਜ਼ਰੂਰ ਤੁਸੀਂ ਸ਼ੇਅਰ ਕਰੋ ਸਾਡੇ ਨਾਲ। ਤੇ ਇਹੀ ਉਮੀਦ ਹੈ ਅਗਲੇ ਹਫਤੇ ਫੇਰ ਸ਼ਾਮ ਨੂੰ 5 ਵਜੇ ਇਸੇ ਉਮੀਦ ਦੇ ਨਾਲ, ਇਸੇ ਆਸ ਦੇ ਨਾਲ ਕਿ ਤੁਸੀਂ ਜੁੜੋਗੇ। ਤੇ ਬਾਈ ਜਿਹੜੇ ਜਿਹੜੇ ਲਾਈਵ ਜੁੜੇ ਆ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗਿੱਲ ਸਾਹਿਬ ਨੇ ਕਮੈਂਟ ਕੀਤੇ ਆ ਤੇ ਗਿੱਲ ਸਾਹਿਬ ਦਾ ਵੀ ਧੰਨਵਾਦ। ਜੇਕਰ ਤੁਸੀਂ ਹੁਣ ਦੇਖ ਰਹੇ ਹੋ ਤਾਂ ਪਲੀਜ਼ ਕਮੈਂਟ ਕਰੋ ਤੇ ਕਮੈਂਟ ਕਰਕੇ ਤੁਸੀਂ ਅੱਜ ਵਿਚਾਰ ਚਰਚਾ ਜੇਕਰ ਆਪਾਂ ਕੋਈ ਸ਼ੁਰੂ ਕਰ ਸਕੀਏ। ਜਿਹੜੀਆਂ ਇੱਕ ਦੋ ਗੱਲਾਂ ਸੀਗੀਆਂ ਦੱਸਣ ਵਾਲੀਆਂ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਈ ਲੋਕਾਂ ਨੇ ਕਮੈਂਟ ਕੀਤੇ ਸੀਗੇ ਕਿ ਤੁਸੀਂ ਉਸ ਵੀਡੀਓ ਦੇ ਵਿੱਚ ਗਲਤ ਬੈਠੇ ਸੀ, ਉਹਦੇ ਲਈ ਵੀ ਮੈਂ ਤੁਹਾਨੂੰ ਕਲੈਰੀਫਿਕੇਸ਼ਨ ਦੇਤੀ ਤੇ interview ਦੇ ਪੈਸੇ ਕਿੰਨੇ ਕੁ ਲੱਗਦੇ ਆ ਜਾਂ ਨਹੀਂ ਲੱਗਦੇ, ਉਹ ਵੀ ਮੈਂ ਤੁਹਾਨੂੰ ਕਲੈਰੀਫਿਕੇਸ਼ਨ ਦੇ ਦਿੱਤੀ ਹੈ। ਤੁਸੀਂ ਸਾਰੇ ਜਣੇ ਜੁੜੇ, ਉਹਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੇ ਐਤਵਾਰ ਫਿਰ ਸ਼ਾਮ ਨੂੰ 5 ਵਜੇ ਤੁਹਾਡੇ ਨਾਲ ਰੂਬਰੂ ਹੋਵਾਂਗੇ।